ਲਓ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ 'ਚ। ਬੰਦੇ ਆਪਣੇ ਵੇਖ, ਲੰਗਰ ਪਾਣੀ ਛਕ ਕੇ ਨਜ਼ਾਰੇ ਲੈਣ ਡਏ ਨੇ, ਪੂਰੇ ਪੂਰੇ ਨਜ਼ਾਰੇ ਲੈਣ ਡਏ ਆ। ਆਹ ਆਪਾਂ ਤੋਂ ਫੂਸ ਸਾੜਿਆ ਵਾ, ਫੂਸ ਸਾੜਿਆ ਤੇ ਆਪਾਂ ਹੁਣ ਇਹਨੂੰ ਕਰਦੇ ਆਂ, ਇਹਨੂੰ ਵਾਹ ਦੇਣੇ ਸੀਂ ਸੀਂ, ਵਾਹ ਕੇ ਬਾਅਦ ਸੁਪਰ ਸੀਡਰ ਨਾਲ ਬੀਜੀ ਜਾਵਾਂਗੇ, ਕਿਉਂਕਿ ਜ਼ਿਆਦਾ ਵੀ ਜ਼ਮੀਨ ਡਾਕਰ ਆ ਜ਼ਿਆਦੀ, ਫਿਰ ਪਾਣੀ ਨਹੀਂ ਪੀਣਾ ਇਹਨੇ। ਡਾਕਰ ਕਰਕੇ ਵਾਹੁਣੀ ਪੈਣ ਡਈ, ਉਦਾਂ ਤੇ ਆਪਾਂ ਵਾਹੁਣੀ ਨਹੀਂ। ਚੱਲ ਰਿਹਾ ਅਰਜਨ ਨੋਵੋ। ਉਹ ਜਵਾਨਾਂ ਨੇ, ਓਹੋ ਸੱਚ, ਸਰ੍ਹੋਂ ਬੀਜਣ ਡਏ। ਚਲੋ ਜੀ, ਕਰਦੇ ਆਂ ਹੁਣ ਅੱਗੇ ਅੱਗੇ ਦਿਖਾਉਂਦੇ ਤੁਹਾਨੂੰ ਕਣਕ ਆਪਾਂ। ਲਓ ਮਿੱਤਰੋ, ਜੇ ਆਪਾਂ ਵੱਧ ਝਾੜ ਲੈਣਾ ਆਪਾਂ ਇਹਨਾਂ ਬੀਆਂ ਦਾ, ਜਿੱਦਾਂ 327, DBW 327, PBW 826, DBW 303, ਕਿਉਂਕਿ ਇਹ 15 ਨਵੰਬਰ ਤੱਕ ਬੀਜੇ ਜਾਣ ਵਾਲੀਆਂ ਕਿਸਮਾਂ ਵਾ, ਇਹ ਵਧੀਆ ਵੈਰਾਈਟੀ ਇਹ ਵਾ। ਤੇ ਜਿਹੜੀਆਂ 15 ਨਵੰਬਰ ਤੋਂ ਲੈ ਕੇ 25 ਨਵੰਬਰ ਤੱਕ ਆ ਹੈਗੀ, ਉਹ 222, HD 2967, HD 3086, PWR 384। ਇਹ ਆ। 25 ਤੋਂ ਲੈ ਕੇ 20 ਦਸੰਬਰ ਤੱਕ 2851, ਇਹ ਬੀਜੀਆਂ ਜਾ ਸਕਦੀਆਂ ਵਾ, ਕਿਉਂਕਿ ਇਹ ਵਧੀਆ ਕਿਸਮਾਂ ਵਾ। ਤੇ ਆਪਾਂ ਵੀ ਜਿਹੜੀ ਜਿਹੜੀ ਬੀਜਾਂਗੇ, ਉਹ ਵੀ ਤੁਹਾਨੂੰ ਅਗਾਂਹ ਦੱਸਾਂਗੇ, ਵਧੀਆ ਵੈਰਾਈਟੀ, ਵਧੀਆ ਝਾੜ ਲੈਣ ਵਾਸਤੇ। ਠੀਕ ਹੈ ਜੀ, ਤੇ ਬਣੇ ਰਹੋ ਵੀਡੀਓ ਨਾਲ, ਦਿਖਾਉਂਦੇ ਤੁਹਾਨੂੰ ਅੱਗੇ। ਹੁਣ ਆਪਾਂ ਕਰਤਾ ਚਾਲੂ, ਇਹ ਤੁਹਾਨੂੰ ਆਪਾਂ ਇੰਨਾ ਕੁ ਦੱਸਿਆ ਕਣਕਾਂ ਬਾਰੇ। ਲਓ ਮਿੱਤਰੋ, ਇੱਧਰ ਚੱਲ ਰਿਹਾ ਨੋਵੋ 605 PS। ਤੇ ਇਹਦੇ ਵਿੱਚ ਕੋਈ ਉਡਾ ਦਿਓ, ਠੀਕ ਹੈ। ਪਾ, ਪਾ ਯਾਰ, ਪਾ ਨਾ, ਇੰਨਾ ਟਾਈਮ ਕੀ ਕਰਦਾ ਆ? ਪੱਲੀ ਬੰਦਾ ਜੋੜ ਕੇ ਵਿੱਚ ਪਾਈ ਹੋਵੇ। ਮਿੱਤਰੋ, ਆਹ ਬਣ ਗਿਆ ਦੂਰ ਨਹੀਂ, ਪੱਚਰੇ ਉੱਡ ਗਏ ਤੇ ਹੁਣ ਇਹਨੂੰ ਮਾਰ ਦਾਂਗੇ ਆਪਾਂ ਉੱਤੇ, ਬਸ ਸੁਪਰ ਸੀਡਰ ਨਾਲ ਤੇ ਕੇਰ ਦੇਣੀ ਬਸ, ਕਿਉਂਕਿ ਇਹ ਵਾਹੁਣਾ ਆਪਾਂ ਜ਼ਰੂਰੀ। ਉਦਾਂ ਹੁਣ ਕਮੈਂਟ ਕਰਨ ਵਾਲਿਆਂ ਕਹਿਣਾ ਯਾਰ, ਉਦਾਂ ਵੀ ਇਹ ਬੀਜੀ ਜਾ ਸਕਦੀ, ਪੈਲੀ ਨੂੰ ਹਵਾ ਲੱਗ ਜੇਗੀ, ਇੱਕ ਪੈਲੀ ਪਾਣੀ ਪੀਣ ਜੋਗੀ ਹੋ ਜੇਗੀ ਜੇ ਜ਼ਿਆਦਾ ਬਾਰਿਸ਼ਾਂ ਪੈਣ। ਉਦਾਂ ਪਾਣੀ ਨਹੀਂ ਪੀਂਦੀਆਂ ਪੈਲੀਆਂ, ਇਹ ਡਾਕਰ ਆ ਨਾ ਜ਼ਮੀਨਾਂ। ਤੇ ਗੰਨਾ ਵੀ ਰੈਡੀ, ਬਸ ਹੁਣ ਗੰਨੇ ਦੀਆਂ ਵੀ ਪਰਚੀਆਂ ਆਉਣੀਆਂ ਚਾਲੂ ਹੋ ਜਾਣੀਆਂ।
ਲਓ ਮਿੱਤਰੋ, SMS ਵੱਢੀ ਦਾ ਆਹ ਫਾਇਦਾ ਜੇ। ਆਪਾਂ ਆਏ ਹਾਂ ਜਨਰੇਟਰ ਜਨੂਟਰ ਲੈਣ ਤੇ ਲੈ ਜਾਈਏ। ਹੋਰ ਆ ਕੋਈ ਚੂਨਾ ਲਾ ਗਾਂਹ। ਬਿਜਾਈ ਚੱਲਣ ਡਈ ਪੂਰੇ ਜ਼ੋਰਾਂ ਤੇ। ਹੁਣ 826, 303, ਇਹ 15 ਕੁ ਨਵੰਬਰ ਤੱਕ ਬੀਜੇ ਜਾਣ ਤੇ ਵਧੀਆ ਝਾੜ ਦੇਣਗੇ। ਬਾਕੀ ਸਾਡਾ ਵੀਡੀਓ ਵੇਖਣ ਲਈ ਧੰਨਵਾਦ। ਮਿਲਦੇ ਆਂ ਤੁਹਾਨੂੰ ਗਾਂਹ ਜਾ ਕੇ, ਬਣੇ ਰਹੋ ਵੀਡੀਓ ਦੇ ਨਾਲ। ਪਾ ਦੇਣੇ ਪਟਾਕੇ। ਮੌਂਕੀ ਆ ਗਏ ਆ ਜੀ। ਨਹੀਂ ਆਉਂਦੇ, ਉਹ ਗਿਆ ਵਾ ਨਾਲ ਬਾਂਦਰੀ ਦੇ ਨਾਲ ਬਾਂਦਰ। ਉੱਤਰ ਜਾ ਹੁਣ। ਲਓ ਮਿੱਤਰੋ, ਜਵੀ ਕਰੋ ਚੈੱਕ। ਇਹ ਥਾਂ ਬਿਲਕੁਲ ਮਾੜਾ ਸੀ ਥਾਂ, ਤੇ ਚਲੋ ਵਧੀਆ ਉੱਗ ਗਈ। ਪਾਉਂਦੇ ਇਹਨੂੰ ਖਾਦ। ਤੇ ਇੱਕ ਆਹ ਜਿਹੜੀਆਂ ਤੰਦਾਂ ਨਾ ਮੇਰਾ ਭਰਾ, ਸਾਰਿਆਂ ਅੱਗੇ ਮੈਂ ਬੇਨਤੀ ਕਰਦਾ ਵਾਂ, ਹੁਣ ਸਾਰਿਆਂ ਕਹਿਣਾ ਤੂੰ ਜ਼ਿਆਦਾ ਸਿਆਣਾ ਵਾਂ। ਇਹ ਮੇਰਾ ਭਰਾ ਤੰਦਾਂ ਇੱਦਾਂ ਸੁੱਟਿਆ ਨਾ ਕਰੋ, ਕਿਉਂਕਿ ਮੈਂ ਪਹਿਲੀ ਗੱਲ ਤੇ ਚਿੜੀਆਂ ਵੇਖਣ ਨੂੰ ਨਹੀਂ ਮਿਲਦੀਆਂ। ਉਹ ਮੈਂ ਇੱਥੇ ਚਿੜੀਆਂ ਦੇਖੀਆਂ ਤੇ ਉਹਨਾਂ ਦੀਆਂ ਲੱਤਾਂ 'ਚ ਫਸੇ ਤੇ ਕੁੜੀ ਆ, ਮੇਰੇ ਹਿਸਾਬ ਨਾਲ ਉਹਨਾਂ ਲੱਤ ਬਾਅਦ ਨਾਲੋਂ ਲਹਿ ਹੀ ਜਾਣੀ, ਉਹ ਕਿੰਨੀ ਕੁ ਹੁੰਦੀ ਲੱਤ ਕਿਤੇ, ਤੇ ਲਹਿ ਹੀ ਜਾਣੀ ਹੈ। ਤੇ ਖਾਦ ਵੀ ਜੀ, ਹੁਣ ਮੈਂ ਇਹੋ ਗੱਲ ਕਰਨ ਲੱਗਾ ਤੁਹਾਡੇ ਨਾਲ ਵੀ ਖਾਦ ਦਾ ਆਪਾਂ ਨੂੰ 325 ਦਾ ਬੋਰਾ ਮਿਲਣ ਡਿਆ ਜੇ ਹੁਣੇ ਹੀ, ਆਹ ਹਾਲਾਤ ਹੋ ਚੁੱਕੇ ਆ। ਤੇ ਮੇਰੇ ਭਰਾ ਜਿਹਨੇ ਜਿਹਨੇ ਯੂਰੀਆ ਲੈਣੀ ਲੈ ਲਓ, ਕਿਉਂਕਿ ਬਾਅਦ ਦੇ ਵਿੱਚ ਅੱਗ ਵੀ ਚੱਲ ਰਹੀ ਆ, ਉਹ ਦੇਖ ਲਓ। ਤੇ ਯੂਰੀਆ ਬਾਅਦ ਚ ਨਹੀਂ ਜੇ ਮਿਲਣੀ, ਇਹ DAP ਵਾਲਾ ਹਾਲ ਹੋਣਾ ਵਾ, ਠੀਕ ਆ। ਤੇ ਚਲੋ ਜੀਂਦੇ ਵੱਸਦੇ ਰਹੋ, ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ 'ਚ। ਤੇ ਤੁਹਾਨੂੰ ਇੱਕ ਬਾਅਦ 'ਚ ਅਗਲੀ ਵੀਡੀਓ ਦੱਸਾਂਗੇ, ਇਹਦੀ ਸਪਰੇਅ ਦੱਸਾਂਗੇ, ਵੇਖੋ ਕਿੱਦਾਂ ਗਰੋਥ ਕਰਦੀ ਹੈ, ਦਿਨਾਂ 'ਚ ਹੀ ਆਊਗੀ। ਉੱਧਰਲੀ ਦਿਖਾਵਾਂਗੇ ਤੁਹਾਨੂੰ ਜਵੀ, ਉਹ ਤਾਂ ਇਦੋਂ ਵੱਡੀ ਹੋਈ ਪਈ ਹੈ। ਤੇ ਬਾਕੀ ਕਿੰਨੇ ਕਿੰਨੇ ਕਣਕ ਬੀਜ ਲਈ, ਕਿੰਨੇ ਕਿੰਨੇ ਅਜੇ ਸ਼ੁਰੂ ਕਰਨੀ ਹੈ, ਸਾਰੇ ਜਣੇ ਕਮੈਂਟ ਕਰਕੇ ਜ਼ਰੂਰ ਦੱਸਿਓ। ਜੀਂਦੇ ਵੱਸਦੇ ਰਹੋ, ਆਪਣੀ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। ਰੱਬ ਰਾਖਾ। ਲਓ ਪਿਆਰਿਓ, ਆਪਾਂ ਟਰਾਲਾ ਲੈ ਕੇ ਪਹੁੰਚ ਚੁੱਕੇ ਆਂ ਯੂਰੀਆ ਲੱਦਣ। ਕਿੰਨੇ ਬੋਰੇ ਲੱਦਣੇ ਆ?
50।
50 ਬੋਰੇ ਲੱਦਣੇ ਆ ਤੇ ਵੇਖੋ ਕੀ ਬਣਦਾ ਹੁਣ। ਲੱਦਦੇ ਆ, ਦੋਵੇਂ ਪਿਓ ਪੁੱਤ ਪਹੁੰਚ ਚੁੱਕੇ ਆ, ਯੂਰੀਆ ਤੇ ਜੇ ਬਹੁਤ ਆ। ਚਲੋ ਲੱਦਦੇ ਆ, ਕਰਦੇ ਆ ਲਦਾਈ ਸ਼ੁਰੂ। ਯੂਰੀਆ ਦੇ ਢੇਰ ਤੇ ਚੜ੍ਹ ਗਿਆ ਜੱਟ। ਲੱਦ ਲਈਏ ਆਪਾਂ ਨੂੰ, ਕੋਈ ਆਪਣੇ ਕੋਲ 20 ਕੁ ਪਈ, 50 ਕੁ ਲੱਦ ਲਈਏ।
ਲਓ ਮਿੱਤਰੋ, ਟਰਾਲੀ ਲਈ ਆਪਾਂ ਭਰ, ਹੁਣ ਆਪਾਂ ਚੱਲਦੇ ਆਂ ਯੂਰੀਆ ਕੰਮ ਦੇ, ਫੇਰ ਦੇਖਾਂਗੇ ਹਿਸਾਬ ਕਿਤਾਬ ਬਾਅਦ ਚ ਕੀ ਬਣਦਾ। ਤੇ ਜੀਂਦੇ ਵਸਦੇ ਰਹੋ, ਮਿਲਦੇ ਆਂ ਅਗਲੀ ਵੀਡੀਓ 'ਚ। ਰੱਬ ਰਾਖਾ। ਲਓ ਵੀ ਯੂਰੀਆ ਹੋ ਗਈ। ਬਾਕੀ ਯੂਰੀਆ ਦੇ ਵੀ ਸ਼ਾਰਟ ਆਉਣ ਵਾਲੀ ਹੈ, ਮਿਲਣੀ ਹੈ ਨਹੀਂ, ਇਹ ਤੁਹਾਨੂੰ ਮੈਂ ਦੱਸਤਾ ਜੀ ਅੱਜ। ਬਾਕੀ ਸੁਸਾਇਟੀ 'ਚ ਵੀ ਔਖਾ ਹੀ ਹੋਇਆ ਪਿਆ ਕੰਮ, ਖਤਮ ਹੋ ਗਈ ਬਸ। ਦੋ ਗੱਡੀਆਂ ਆਈਆਂ, ਮਿੰਟੋ ਮਿੰਟ ਵੰਡੀ ਗਈ ਹੈ। ਤੇ ਬਾਹਰ ਤੇ ਮਿਲਦੀ 350 ਨੂੰ ਆ ਯੂਰੀਆ, ਜੇ ਕੱਲਾ ਬੋਰਾ ਲੈਣਾ ਤੇ 350 ਨੂੰ। ਜੇ ਯੂਰੀਆ ਆਪਾਂ ਲੈਣੀ ਹੈ ਤੇ 350 ਨੂੰ ਬਾਹਰ ਮਿਲਦੀ, ਇਹ ਹਿਸਾਬ ਲਾ ਲਓ ਤੁਸੀਂ। ਬਾਕੀ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ। Good bye.